ਸਦਰਾਂ ਉਡੀਕਦੀਆਂ ਲੱਗਦਾ ਨਾ ਜੀ ਵੇ, ਜਿੱਥੇ ਜਾ ਲਗਾਏ ਡੇਰੇ, ਹਾਏ ਉੱਥੇ ਤੇਰਾ ਕੀ ਵੇ। ਮਿਲਿਆ ਨਾ ਸੁੱਖ ਕੋਈ, ਦੁੱਖੜੇ ਹਜ਼ਾਰ ਵੇ, ਰੋੜ ਬਣ ਚੁੱਭਦੀਆਂ ਕਜਲੇ ਦੀ ਧਾਰ ਵੇ। ਬੂਹੇ 'ਚ ਖੜੀਆਂ, ਹਾਏ ਬੂਹੇ 'ਚ ਖੜੀਆਂ ਲਾਈ ਹੰਝੂਆਂ ਨੇ ਝੜੀ ਵੇ, ਜਿੱਥੇ ਜਾ ਲਗਾਏ ਡੇਰੇ ਉਥੇ ਤੇਰਾ ਕੀ ਵੇ। ਬਹਿ ਗਿਓ ਕਰੀਰਾਂ ਥੱਲੇ ਛੱਡ ਬੋਹੜ ਵਾਲੀ ਛਾਂ ਵੇ, ਰਿਸ਼ਤੇ ਭੁਲਾਉਂਦੀ ਉਹ ਕਿਹੋ ਜਿਹੀ ਥਾਂ ਵੇ। ਹਾਏ ਬਹਿ ਗਏ ਹੋ ਕਰੀਰਾਂ ਥੱਲੇ ਛੱਡ ਬੋਹੜ ਵਾਲੀ ਛਾਂ ਵੇ, ਰਿਸ਼ਤੇ ਭੁਲਾਉਂਦੀ ਜਿਹੜੀ ਉਹ ਕਿਹੋ ਜਿਹੀ ਥਾਂ ਵੇ। ਮੰਗਦਾ ਜੇ ਜਾਨ ਮੇਰੀ, ਹਾਏ ਮੰਗਦਾ ਜੇ ਜਾਨ ਮੇਰੀ, ਘਰ ਦੀ ਨਾ ਸੀ ਵੇ, ਜਿੱਥੇ ਜਾ ਲਗਾਏ ਡੇਰੇ ਉਥੇ ਤੇਰਾ ਕੀ ਵੇ। ਅੱਜ ਤੱਕ ਯਾਦ ਉਹ ਪੁੰਨਿਆਂ ਦੀ ਰਾਤ ਵੇ, ਤੂੰ ਭਰੇ ਸੀ ਹੁੰਗਾਰੇ ਚੰਨਾ ਸੁਣ ਮੇਰੀ ਬਾਤ ਵੇ। ਪਾ ਗਈ ਵਿਛੋੜੇ ਕੋਈ, ਪਾ ਗਈ ਵਿਛੋੜੇ ਕੋਈ, ਹਾਏ ਚੰਦਰੀ ਘੜੀ ਵੇ, ਜਿੱਥੇ ਜਾ ਲਗਾਏ ਡੇਰੇ ਉਥੇ ਤੇਰਾ ਕੀ ਵੇ। ਹਾਏ ਮਾਰਨਾ ਬਹਾਨੇ ਸਿੱਧੂ ਬੜਾ ਪਛਤਾਵੇਂਗਾ, ਰੋਇਆ ਵੀ ਨਹੀਂ ਜਾਣਾ ਪਿੰਡ ਭਗਤੇ ਜੇ ਆਵੇਂਗਾ। ਮਾਰਨਾ ਬਹਾਨੇ ਸਿੱਧੂ ਬੜਾ ਪਛਤਾਵੇਂਗਾ, ਹਾਏ ਰੋਇਆ ਵੀ ਨਹੀਂ ਜਾਣਾ ਪਿੰਡ ਭਗਤੇ ਜੇ ਆਵੇਂਗਾ। ਆਉਂਦਾ ਨਹੀਂ, ਆਉਂਦਾ ਨਹੀਂ ਓ ਜੀਣਾ, ਹਾਏ ਆਉਂਦਾ ਨਹੀਂ ਓ ਜੀਣਾ, ਘੁੱਟ ਸਬਰਾਂ ਦੇ ਪੀ ਵੇ। ਸਦਰਾਂ ਉਡੀਕਦੀਆਂ, ਹਾਏ ਲੱਗਦਾ ਨਾ ਜੀ ਵੇ, ਜਿੱਥੇ ਜਾ ਲਗਾਏ ਡੇਰੇ, ਹਾਏ ਉਥੇ ਤੇਰਾ ਕੀ ਵੇ। ਸਦਰਾਂ ਉਡੀਕਦੀਆਂ, ਹਾਏ ਲੱਗਦਾ ਨਾ ਜੀ ਵੇ।